ਮਾਨ ਸਾਹਿਬ ਕਹਿੰਦੇ ਵੀ ਜਿੱਥੇ ਅਖਾੜਾ ਲਾਉਣਾ ਹੋਵੇ ਹਨਾ, ਪੁਲਿਸ ਨੂੰ ਵੀ ਤਿਆਰੀ ਫੁੱਲ ਕਰਨੀ ਪੈਂਦੀ ਹੈ, ਜਿਹੜੇ ਕਰਾਉਣ ਵਾਲੇ ਉਹਨਾਂ ਦੇ ਤਾਂ ਕਹਿੰਦੇ ਵੀ ਜਾਨ ਮੁੱਠੀ ਚਾਹੀਦੀ।
ਅਜੇ 10 ਦਿਨ ਪਏ ਆ, ਮਤਲਬ 2 ਮਹੀਨੇ ਤਿਆਰੀਆਂ ਕਰਦੇ ਨੂੰ ਲੰਘ ਗਏ। ਤਿਆਰੀਆਂ ਤਾਂ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ ਲਗਾਤਾਰ ਹੀ ਇਹਨਾਂ ਦੀਆਂ।
ਕਈ ਖਿਡਾਰੀਆਂ ਦੇ ਵਿੱਚੋਂ ਆਏ ਨੇ ਵੀ ਜਦੋਂ ਮਾਨ ਸਾਹਿਬ ਦਾ ਅਖਾੜਾ ਹੁੰਦਾ ਨਾ, ਖਿਡਾਰੀਆਂ ਦਾ ਮੈਚ ਅਧੂਰਾ ਰਹਿ ਜਾਂਦਾ, ਵੀ ਇਸ ਵਾਰੀ ਮੈਚ ਮੁਕੰਮਲ ਕਰ ਲਏ ਜਾਣਗੇ ਕਿਉਂਕਿ ਦਰਸ਼ਕ ਉਤਾਵਲੇ।
ਇੱਧਰ ਮੈਚ ਚੱਲਦਾ ਹੁੰਦਾ ਤਾਂ ਜਦੀ ਮੈਚ ਰੁਕ ਜਾਂਦਾ। ਇਹ ਹਰ ਸਾਲ ਹੁੰਦਾ ਹੀ ਹੈ, ਤਾਂ ਇਕੱਲੇ ਸਾਡੇ ਕੱਪ ਤੇ ਨਹੀਂ, ਸਾਰੇ ਕੱਪਾਂ ਤੇ ਹੁੰਦਾ ਜਿੱਥੇ ਮਾਨ ਸਾਹਿਬ ਜਾਂਦੇ ਆ। ਤਿਆਰੀ ਤੇ ਪੂਰੀ ਵਿਆਹ ਜਿੰਨੀ ਤਿਆਰੀ ਹੁੰਦੀ ਹੈ ਜੀ ਹਰ ਸਾਲ, ਤੇ ਇਸ ਸਾਲ ਸਾਡਾ 21ਵਾਂ ਕਬੱਡੀ ਕੱਪ ਹੈ ਇਹ, ਤੇ ਵਿੱਚ ਇੱਕ ਦੋ ਸਾਲ ਸਾਡੀ ਮਿਸ ਕਰ ਗਏ ਆ, ਤੇ ਇਸ ਸਾਲ 10 ਮਾਰਚ ਨੂੰ ਕਰਾ ਰਹੇ ਆ, ਮੁੱਲਾਂਪੁਰ ਤੋਂ ਲੁਧਿਆਣਾ ਜੀਟੀ ਰੋਡ ਦੇ ਉੱਪਰ ਕਿੰਗਜ ਵਿਲਾ ਦੇ ਨਾਲ ਕਰਾ ਰਹੇ ਆ ਜੀ। ਵੀ ਜਿਹੜੀ ਖੇਡ ਹੈ ਇਹਨੂੰ ਖੇਡ ਹੀ ਰਹਿਣ ਦਿਓ, ਕਬੱਡੀ ਨੂੰ ਖੇਡ ਰਹਿਣ ਦਿਓ। ਇਹਦੇ ਵਿੱਚ ਮਾੜੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਇਹ ਨਿੰਦਣਯੋਗ ਆ, ਨਹੀਂ ਹੋਣੀਆਂ ਚਾਹੀਦੀਆਂ। ਜੇ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਾਂਗੇ ਤਾਂ ਵਧੀਆ ਗੱਲ ਆ, ਖਿਡਾਰੀ ਹੋਰ ਉੱਠਣਗੇ ਪਿੰਡਾਂ ਚੋਂ, ਨਵੇਂ ਆਉਣਗੇ। ਇਨਾਮ ਜੀ ਇਹਨਾਂ ਦਾ ਫਸਟ ਪ੍ਰਾਈਜ਼ 2 ਲੱਖ ਆ, ਸੈਕੰਡ 1,75,000।
ਜਿਹੜੇ ਦਰਸ਼ਕ ਨੇ ਨਾ, ਉਹਨਾਂ ਨੂੰ ਹੁੰਦਾ ਵੀ ਮੁੱਲਾਂਪੁਰ ਸਾਹਿਬ ਨੇ ਕੋਈ ਬੱਬੂ ਮਾਨ ਸਾਹਿਬ ਨਾਲ ਐਗਰੀਮੈਂਟ ਕੀਤਾ ਵੀ ਹਰ ਸਾਲ ਬੁਲਾ ਲੈਂਦੇ ਨੇ, ਖਿੱਚ ਲਿਆਉਂਦੇ ਨੇ, ਤੇ ਇਹ ਪਿਆਰ ਕਿਵੇਂ ਪਿਆ? ਬੈਰੀਕੇਡਿੰਗ ਐਤਕੀ ਮਜ਼ਬੂਤ ਕਰ ਲਈ, ਕਿਉਂਕਿ ਜਦੋਂ ਮਾਨ ਸਾਹਿਬ ਦਾ ਇਕੱਠ ਹੁੰਦਾ ਨਾ ਤੇ ਉਹ ਬੈਰੀਕੇਡਿੰਗ ਤਾਂ ਐ ਜਿਵੇਂ ਲੋਕ ਛੱਲੀ ਭੰਨ ਦਿੰਦੇ ਆ।
ਜਿੰਨਾ ਚਿਰ ਕੱਪ ਕਰਾਵਾਂਗੇ ਜੀ, ਜਿੰਨਾ ਚਿਰ ਮਾਨ ਸਾਹਿਬ ਗਾਉਣਗੇ ਤਾਂ ਕੱਪ ਤੇ ਮਾਨ ਸਾਹਿਬ ਹੀ ਆਉਣਗੇ, ਤੇ ਉਹਨਾਂ ਨੂੰ ਰੱਬ ਲੰਬੀ ਉਮਰ ਦੇਵੇ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। 10 ਮਾਰਚ ਨੂੰ ਤਿਆਰੀਆਂ ਖਿੱਚ ਲਓ, ਕੈਨੇਡਾ ਕਬੱਡੀ ਕੱਪ ਹੋਣ ਜਾ ਰਿਹਾ ਮੁੱਲਾਂਪੁਰ ਦਾਖਾਂ ਦੇ ਵਿੱਚ। ਅੱਜ ਪੋਸਟਰ ਲਾਂਚ ਹੋਣਾ, ਇਸ ਤੋਂ ਪਹਿਲਾਂ ਗੱਲਬਾਤ ਅੱਜ ਕਰਾਂਗੇ ਇੰਦਰਜੀਤ ਸਿੰਘ ਮੁੱਲਾਂਪੁਰ ਹੋਣਾਂ ਦੇ ਨਾਲ, ਸੈਮੀ ਬਾਈ ਹੋਣਾਂ ਦੇ ਨਾਲ ਤੇ ਵੀਰ ਹੋਣਾਂ ਦੇ ਨਾਲ। ਇਹਨਾਂ ਤੋਂ ਜਾਣਾਂਗੇ ਕਿ ਇਸ ਵਾਰ ਕਬੱਡੀ ਕੱਪ ਤੇ ਕੀ ਕੁਝ ਖਾਸ ਹੋਣ ਜਾ ਰਿਹਾ, ਕਿਉਂਕਿ ਹਰ ਵਾਰ ਮਾਨ ਸਾਹਿਬ ਦਾ ਜਿਹੜਾ ਅਖਾੜਾ ਉਹ ਤਾਂ ਲੱਗਦਾ ਹੀ ਹੈ, ਪਰ ਇਸ ਵਾਰ ਕਬੱਡੀ ਕੱਪ ਤੇ ਹੋਰ ਕੀ ਕੁਝ ਨਵਾਂ ਹੋਵੇਗਾ, ਵਿਲੱਖਣ ਹੋਵੇਗਾ, ਕਿਉਂਕਿ ਬਾਈ ਹੁਣੀ ਹਰ ਵਾਰ ਜਿਹੜੀ ਪੂਰੀ ਮਿਹਨਤ ਕਰਦੇ ਨੇ, ਖਿਡਾਰੀਆਂ ਨੂੰ ਖੇਡਾਂ ਦੇ ਨਾਲ ਜੋੜਦੇ ਨੇ, ਨੌਜਵਾਨੀ ਨੂੰ ਖੇਡਾਂ ਦੇ ਨਾਲ ਜੋੜਦੇ ਨੇ। ਗੱਲਬਾਤ ਕਰਦੇ ਆ ਮੁੱਲਾਂਪੁਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਹਰ ਵਾਰ ਉਪਰਾਲਾ ਕਰਦੇ ਹੋ, ਕਿੰਨੀ ਕੁ ਮਨ ਦੇ ਵਿੱਚ ਹੁੰਦਾ ਵੀ ਯਾਰ ਇਸ ਵਾਰੀ ਮਿਸ ਨਾ ਹੋ ਜੇ, ਇਸ ਵਾਰ ਕੋਈ ਕੰਮ ਨਾ ਅੜ ਜੇ ਜਾਂ ਕਿਤੇ ਜਾਣਾ ਨਾ ਪੈ ਜੇ, ਆਉਣਾ ਨਾ ਪੈ ਜੇ, ਤਿਆਰੀ ਕਿੰਨੀ ਕੁ ਰੱਖਣੀ ਪੈਂਦੀ ਹੈ ਹਰ ਸਾਲ?
ਤਿਆਰੀ ਤੇ ਪੂਰੀ ਵਿਆਹ ਜਿੰਨੀ ਤਿਆਰੀ ਹੁੰਦੀ ਹੈ ਜੀ ਹਰ ਸਾਲ, ਤੇ ਇਸ ਸਾਲ ਸਾਡਾ 21ਵਾਂ ਕਬੱਡੀ ਕੱਪ ਹੈ ਇਹ, ਤੇ ਵਿੱਚ ਇੱਕ ਦੋ ਸਾਲ ਸਾਡੀ ਮਿਸ ਕਰ ਗਏ ਆ, ਤੇ ਇਸ ਸਾਲ 10 ਮਾਰਚ ਨੂੰ ਕਰਾ ਰਹੇ ਆ, ਮੁੱਲਾਂਪੁਰ ਤੋਂ ਲੁਧਿਆਣਾ ਜੀਟੀ ਰੋਡ ਦੇ ਉੱਪਰ ਕਿੰਗਜ ਵਿਲਾ ਦੇ ਨਾਲ ਕਰਾ ਰਹੇ ਆ ਜੀ। ਦਿਨ ਦੇ ਸਮੇਂ ਜਿਹੜੇ ਕਬੱਡੀ ਖਿਡਾਰੀ ਆ, ਪਾਲਾ ਜਲਾਲਪੁਰ, ਜਾਦਾ ਸੁਰਖਪੁਰ, ਤੇ ਇਹਨਾਂ ਦੀ ਜਿਹੜੀ ਦੁੱਲਾ ਬੱਗੇ ਵਾਲਾ, ਇਹਨਾਂ ਵਾਲੀ ਫੈਡਰੇਸ਼ਨ ਆ ਯੂਨਾਈਟਿਡ ਫੈਡਰੇਸ਼ਨ, ਇਹ ਖੇਡ ਰਹੀ ਹੈ ਜੀ ਸਾਡੇ ਕੱਪ ਤੇ।
ਅੱਛਾ,
ਤੇ ਸ਼ਾਮ ਸਮੇਂ ਮਾਨ ਸਾਹਿਬ ਦਾ ਖੁੱਲ੍ਹਾ ਅਖਾੜਾ ਖੰਟ ਵਾਲੇ ਬਾਈ ਜੀ ਦਾ।
ਠੀਕ ਹੈ।
ਤੇ
ਅੱਛਾ, ਉਹ ਅਖਾੜੇ ਤੇ ਵੀ ਆਉਣਾ ਪਹਿਲਾਂ, ਇਹ ਹੋਰ ਇਹ 'ਚ ਕੋਈ ਕਲੱਬਾਂ ਦੇ ਖਿਡਾਰੀ ਵੀ ਆਉਣਗੇ ਜਾਂ ਫਿਰ ਜਿਹੜੇ ਸਿੰਗਲ ਖਿਡਾਰੀ, ਕੀ ਕੁਝ ਹੋਵੇਗਾ ਇਸ?
ਨਹੀਂ, ਸਿੰਗਲ ਨਹੀਂ ਇਹਦੇ ਵਿੱਚ ਜੀ, ਇਹ ਯੂਨਾਈਟਿਡ ਕਬੱਡੀ ਫੈਡਰੇਸ਼ਨ ਆ ਜਿਹੜੀ ਨਵੀਂ ਬਣੀ ਆ ਹੁਣ, ਇਹ ਖਿਡਾਰੀਆਂ ਦੀ ਫੈਡਰੇਸ਼ਨ ਆ। ਇਹਦੇ ਵਿੱਚ ਬਹੁਤ ਵਧੀਆ ਖਿਡਾਰੀ ਆ ਸਾਰੇ, ਜਿਨ੍ਹਾਂ ਨੂੰ ਲੋਕ ਦੇਖਣ ਨੂੰ ਤਰਸਦੇ ਆ, ਦਰਸ਼ਨੀ ਖਿਡਾਰੀ ਆ, ਜਿਨ੍ਹਾਂ ਚੋਂ ਤੁਸੀਂ ਨਾਂ ਜਾਣਦੇ ਹੀ ਹੁਣ, ਪਾਲਾ ਜਲਾਲਪੁਰ ਹੋ ਗਿਆ, ਦੁੱਲਾ ਹੋ ਗਿਆ, ਜਾਦਾ ਹੋ ਗਿਆ, ਹੋਰ ਬਹੁਤ ਖਿਡਾਰੀ ਆ।
ਠੀਕ ਹੈ ਜੀ, ਬਿਲਕੁਲ।
ਚੋਲੇ ਵਾਲੇ ਹੋ ਗਏ, ਆਪਣੇ ਅਰਸ਼ ਚੋਲਾ ਹੋ ਗਿਆ ਜੀ, ਹੋਰ ਬਹੁਤ ਖਿਡਾਰੀ ਨੇ ਇੱਦਾਂ ਦੇ ਤੇ ਜਿਨ੍ਹਾਂ ਨੂੰ ਦੇਖਣ ਲਈ ਲੋਕ ਉਤਾਵਲੇ ਨੇ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ।
ਠੀਕ ਹੈ। ਅੱਛਾ ਬਾਈ, ਜਿੱਥੇ ਕਬੱਡੀ ਕੱਪਾਂ ਦਾ ਨਾਂ ਬਹੁਤ ਵੱਡਾ ਸੀ, ਬਹੁਤ ਮਾਣ ਹੁੰਦਾ ਸੀ, ਹੁਣ ਕਬੱਡੀ ਕੱਪਾਂ ਦੇ ਡਰ ਬਹੁਤ ਨੇ, ਖਿਡਾਰੀ ਬਹੁਤ ਡਰਦੇ ਨੇ ਕਿਉਂਕਿ ਕਿਤੇ ਨਾ ਕਿਤੇ ਮਿਸ ਹੈਪਨਿੰਗ ਹੋਈਆਂ ਨੇ। ਤੁਸੀਂ ਇਸ ਨੂੰ ਲੈ ਕੇ ਕਿੰਨੇ ਕੁ ਪ੍ਰਪੇਅਰ ਹੋ, ਕਿੰਨੀਆਂ ਕੁ ਤਿਆਰੀਆਂ ਨੇ ਤਾਂ ਜੋ ਕਿ ਜਿਹੜੇ ਖਿਡਾਰੀ ਨੇ ਜਿਨ੍ਹਾਂ ਨੇ ਬਾਹਰੋਂ ਆਉਣਾ, ਮਾਂ ਪਿਓ ਦੇ ਲਾਡਲੇ ਪੁੱਤ ਹੁੰਦੇ ਨੇ, ਤਾਂ ਕਿ ਉਹਨਾਂ ਤੇ ਕੋਈ ਆਂਚ ਨਾ ਆਵੇ, ਤਕਲੀਫ ਨਾ ਹੋਵੇ, ਉਸ ਤਰ੍ਹਾਂ ਦੀਆਂ ਕੀ ਤਿਆਰੀਆਂ ਨੇ?
ਸਾਡੇ ਵੱਲੋਂ ਤਾਂ ਜੀ ਅਸੀਂ ਤਿਆਰੀਆਂ ਕਰ ਸਕਦੇ ਹਾਂ, ਬਾਕੀ ਠੀਕ ਆ, ਬਹੁਤ ਹੈਪਨ ਹੋਏ ਆ, ਬਹੁਤ ਘਟਨਾਵਾਂ ਹੋਈਆਂ, ਕਬੱਡੀ 'ਚ ਵੀ ਹੋਈਆਂ, ਗਾਉਣ ਵਾਲੇ ਜਿੰਨੇ ਵੀ ਸਿੰਗਰ ਆ ਉਹਨਾਂ ਨਾਲ ਵੀ ਹੋਈਆਂ, ਪਰ ਬਾਕੀ ਪਰਮਾਤਮਾ ਦੇ ਹੱਥ 'ਚ ਆ। ਸਾਡਾ ਕੰਮ ਆ ਤਿਆਰੀਆਂ ਕਰਨਾ ਜੀ, ਅਸੀਂ ਪੂਰੀਆਂ ਉਹਦੀਆਂ ਤਿਆਰੀਆਂ ਕਰ ਰਹੇ ਹਾਂ, ਬਾਕੀ ਉਹ ਪਰਮਾਤਮਾ ਦੇ ਹੱਥ 'ਚ ਆ ਸਭ ਕੁਛ।
ਨਹੀਂ ਤਾਂ ਵੀ ਤੁਸੀਂ ਮਤਲਬ ਹਰ ਸਾਲ ਕੀ ਕਹਿਣਾ ਚਾਹੋਗੇ ਇਹ ਜੋ ਚੀਜ਼ਾਂ ਵਾਪਰ ਰਹੀਆਂ ਨੇ ਲੋਕਾਂ ਨੂੰ, ਜਾਂ ਆਪਣੇ ਤੌਰ ਤੇ ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੀ ਮਾਂ ਖੇਡ ਹੁੰਦੀ ਸੀ ਕਬੱਡੀ ਹਨਾ, ਪਰ ਹੁਣ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਮਿਕਸ ਅਪ ਹੁੰਦੀਆਂ ਜਾਂਦੀਆਂ ਨੇ, ਤੁਸੀਂ ਐਜ਼ ਆ ਆਰਗੇਨਾਈਜ਼ਰ ਦੇ ਤੌਰ ਤੇ ਕੀ ਕਹਿਣਾ ਚਾਹੋਗੇ ਜੋ ਇਹ ਚੀਜ਼ਾਂ ਹੁੰਦੀਆਂ ਨੇ, ਵਾਪਰਦੀਆਂ ਨੇ? ਕਿਉਂਕਿ ਤੁਸੀਂ ਜਿੱਥੇ ਖਿਡਾਰੀਆਂ ਦੇ ਪ੍ਰਮੋਟ ਕਰਦੇ ਹੋ, ਉੱਥੇ ਨਾਲ ਨਾਲ ਉਹਨਾਂ ਲਈ ਚੰਗੇ ਮੈਸੇਜ ਵੀ ਦਿੰਦੇ ਹੋ।
ਇਹਦੇ 'ਚ ਇਹੀ ਹੈ ਜੀ ਵੀ ਜਿਹੜੀ ਖੇਡ ਹੈ ਇਹਨੂੰ ਖੇਡ ਹੀ ਰਹਿਣ ਦਿਓ, ਕਬੱਡੀ ਨੂੰ ਖੇਡ ਰਹਿਣ ਦਿਓ। ਇਹਦੇ ਵਿੱਚ ਮਾੜੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਇਹ ਨਿੰਦਣਯੋਗ ਆ, ਨਹੀਂ ਹੋਣੀਆਂ ਚਾਹੀਦੀਆਂ। ਜੇ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਾਂਗੇ ਤਾਂ ਵਧੀਆ ਗੱਲ ਆ, ਖਿਡਾਰੀ ਹੋਰ ਉੱਠਣਗੇ ਪਿੰਡਾਂ 'ਚੋਂ, ਨਵੇਂ ਆਉਣਗੇ। ਜੇ ਇਹਦੇ 'ਚ ਆਪਾਂ ਇਹੋ ਜਿਹੀਆਂ ਘਟਨਾਵਾਂ ਹੋਣਗੀਆਂ ਡਰ ਜਾਣਗੇ ਜੀ, ਡਰ ਕੇ ਨਹੀਂ ਖੇਡਣਗੇ।
ਠੀਕ। ਅੱਛਾ, ਤੇ
ਹਾਂ, ਪਰ ਸਾਡੇ ਵੱਲੋਂ ਪੂਰੀਆਂ ਤਿਆਰੀਆਂ, ਸੁਰੱਖਿਆ ਪ੍ਰਬੰਧ ਪੂਰੇ ਸਾਡੇ ਹੋਣਗੇ, ਸਿਕਿਉਰਿਟੀ ਦੇ ਪ੍ਰਬੰਧ, ਹਰ ਪ੍ਰਬੰਧ ਹੋਣਗੇ ਜੀ, ਹਰ ਤਰ੍ਹਾਂ।
ਅੱਛਾ, ਇਨਾਮ ਕੀ ਕੀ ਰੱਖੇ ਗਏ ਨੇ ਖਿਡਾਰੀਆਂ ਦੇ ਲਈ?
ਇਨਾਮ ਜੀ ਇਹਨਾਂ ਦਾ ਫਸਟ ਪ੍ਰਾਈਜ਼ 2 ਲੱਖ ਆ, ਸੈਕੰਡ 1,75,000 ਆ।
ਠੀਕ ਹੈ।
ਹਾਂਜੀ,
ਤੇ ਕਿੰਨੇ ਵਰਗ ਰੱਖਿਆ ਗਿਆ ਵੀ ਕਿਹੜੇ ਕਿਹੜੇ ਭਾਰ ਵਾਲੇ, ਕਿ ਉਹਦੇ ਵਿੱਚ ਕੀ
ਇਹ 'ਚ ਓਪਨ ਹੁੰਦਾ ਜੀ, ਖੁੱਲ੍ਹੇ ਵੇਟ ਦੇ ਖਿਡਾਰੀ ਖੇਡ ਸਕਦੇ ਆ, ਇਹ 'ਚ ਭਾਰ ਨਹੀਂ ਹੁੰਦਾ ਕੋਈ।
ਸਾਨਾਂ ਦਾ ਭੇੜ ਹੈ ਜਾਨੀ?
ਝੋਟਿਆਂ ਦਾ ਭੇੜ, ਸਾਹਨਾਂ ਦਾ ਭੇੜ ਜੀ, ਉਹ ਮਰਜ਼ੀ ਕਹਿ ਲਓ।
ਅੱਛਾ, ਮਾਨ ਸਾਹਿਬ ਨੇ ਆਉਣਾ, ਕਿਉਂਕਿ ਜਦੋਂ ਮਾਨ ਸਾਹਿਬ ਕਹਿੰਦੇ ਵੀ ਜਿੱਥੇ ਖਾੜਾ ਲਾਉਣਾ ਹੋਵੇ ਹਨਾ, ਪੁਲਿਸ ਨੂੰ ਵੀ ਤਿਆਰੀ ਫੁੱਲ ਕਰਨੀ ਪੈਂਦੀ ਹੈ, ਜਿਹੜੇ ਕਰਾਉਣ ਵਾਲੇ ਉਹਨਾਂ ਦੇ ਤਾਂ ਕਹਿੰਦੇ ਵੀ ਜਾਨ ਮੁੱਠੀ ਚ ਆਈ ਪਈ ਹੁੰਦੀ ਹੈ।
ਬਸ ਦੇਖ ਲਓ ਜੀ, ਹੁਣ ਤੋਂ ਸਾਨੂੰ ਡੇਢ ਕੁ ਮਹੀਨਾ ਹੋ ਗਿਆ ਤਿਆਰੀਆਂ ਕਰਦਿਆਂ ਨੂੰ, ਤੇ ਹਜੇ 10 ਦਿਨ ਪਏ ਆ, ਮਤਲਬ 2 ਮਹੀਨੇ ਤਿਆਰੀਆਂ ਕਰਦੇ ਨੂੰ ਲੰਘ ਗਏ।
ਠੀਕ ਹੈ,
ਤਿਆਰੀਆਂ ਤਾਂ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ ਲਗਾਤਾਰ ਹੀ ਇਹਨਾਂ ਦੀਆਂ।
ਠੀਕ ਹੈ।
ਹਾਂਜੀ, ਤਾਂ ਹੀ ਕੱਪ ਹੁੰਦਾ।
ਤੇ ਅੱਛਾ, ਇੱਕ ਗੱਲ ਹੋਰ ਆ, ਕਈ ਖਿਡਾਰੀਆਂ ਦੇ ਵਿੱਚੋਂ ਆਏ ਨੇ ਵੀ ਜਦੋਂ ਮਾਨ ਸਾਹਿਬ ਦਾ ਅਖਾੜਾ ਹੁੰਦਾ ਨਾ, ਖਿਡਾਰੀਆਂ ਦਾ ਮੈਚ ਅਧੂਰਾ ਰਹਿ ਜਾਂਦਾ, ਵੀ ਇਸ ਵਾਰੀ ਮੈਚ ਮੁਕੰਮਲ ਕਰ ਲਏ ਜਾਣਗੇ ਕਿਉਂਕਿ ਦਰਸ਼ਕ ਉਤਾਵਲੇ ਹੋ ਜਾਂਦੇ ਨੇ।
ਆਪਣੇ ਟਰਾਈ ਕਰਾਂਗੇ ਜੀ, ਦੇਖੋ ਸਾਡਾ ਕੰਮ ਕੰਮ ਕਰਨਾ। ਹੁਣ ਇਹ ਨਹੀਂ ਪਤਾ ਜਦੋਂ ਮਾਨ ਸਾਹਿਬ ਦੇ ਮਿਊਜ਼ਿਕ ਵੱਜਦਾ, ਇੱਧਰ ਮੈਚ ਚੱਲਦਾ ਹੁੰਦਾ ਤਾਂ ਜਦੀ ਮੈਚ ਰੁਕ ਜਾਂਦਾ।
ਠੀਕ ਹੈ, ਠੀਕ।
ਇਹ ਹਰ ਸਾਲ ਹੁੰਦਾ ਹੀ ਹੈ ਇੱਦਾਂ, ਇਕੱਲੇ ਸਾਡੇ ਕੱਪ ਤੇ ਨਹੀਂ, ਸਾਰੇ ਕੱਪਾਂ 'ਤੇ ਹੁੰਦਾ ਜਿੱਥੇ ਮਾਨ ਸਾਹਿਬ ਜਾਂਦੇ ਆ ਜੀ।
ਅੱਛਾ, ਬਹੁਤ ਸਾਰੇ ਜਿਹੜੇ ਦਰਸ਼ਕ ਨੇ ਨਾ, ਉਹਨਾਂ ਨੂੰ ਹੁੰਦਾ ਵੀ ਮੁੱਲਾਂਪੁਰ ਸਾਹਿਬ ਨੇ ਕੋਈ ਬੱਬੂ ਮਾਨ ਸਾਹਿਬ ਨਾਲ ਐਗਰੀਮੈਂਟ ਕੀਤਾ ਵੀ ਹਰ ਸਾਲ ਬੁਲਾ ਲੈਂਦੇ ਨੇ, ਖਿੱਚ ਲਿਆਉਂਦੇ ਨੇ, ਤੇ ਇਹ ਪਿਆਰ ਕਿਵੇਂ ਪਿਆ ਆਪਸ ਦੇ ਵਿੱਚ?
ਨਹੀਂ ਜੀ, ਕੋਈ ਨਹੀਂ, ਭਰਾਵਾਂ ਵਾਲਾ ਪਿਆਰ ਆ, ਪੁਰਾਣੇ ਤੁਰੇ ਆਉਂਦੇ ਆ। ਪਹਿਲਾਂ ਗੁਰਦਾਸ ਮਾਨ ਬਾਈ ਜੀ ਹੁੰਦੇ ਸੀ, ਉਹਨਾਂ ਤੋਂ ਬਾਅਦ ਲਗਾਤਾਰ 15 ਕੱਪ ਮਾਨ ਸਾਹਿਬ ਨੇ ਕੀਤੇ ਸੀ, ਉਹ ਤੋਂ ਬਾਅਦ ਲਗਾਤਾਰ 7ਵਾਂ 8ਵਾਂ ਕੱਪ ਇੱਕ ਹੀ ਬੱਬੂ ਮਾਨ ਬਾਈ ਜੀ ਦਾ ਵਾ। ਭਰਾਵਾਂ ਵਾਲਾ ਪਿਆਰ ਆ ਜੀ, ਜਦੋਂ ਵੀ ਸੱਦਾ ਦਿੰਦੇ ਆ ਭੱਜੇ ਆਉਂਦੇ ਆ।
ਅੱਛਾ, ਕੀ ਕਹਿਣਾ ਚਾਹੋਗੇ ਮਾਨ ਸਾਹਿਬ ਦੇ ਨਾਲ ਜਦੋਂ ਯਾਰੀ ਵੀ ਪੈਂਦੀ ਹੈ ਤਾਂ ਉਹਨਾਂ ਨੂੰ ਜਦੋਂ ਕਿੰਨਾ ਕੁ ਚਿਰ ਪਹਿਲਾਂ ਕਿ ਹਰ ਸਾਲ ਦਾ ਲਿਖਾਇਆ ਵੀ ਮਾਨ ਸਾਹਿਬ ਜਦੋਂ ਵੀ ਕੱਪ ਹੋਊਗਾ ਤੁਸੀਂ ਆਉਣਾ ਹੀ ਆਉਣਾ?
ਜਿੰਨਾ ਚਿਰ ਕੱਪ ਕਰਾਵਾਂਗੇ ਜੀ, ਜਿੰਨਾ ਚਿਰ ਮਾਨ ਸਾਹਿਬ ਗਾਉਣਗੇ ਤਾਂ ਕੱਪ ਤੇ ਮਾਨ ਸਾਹਿਬ ਹੀ ਆਉਣਗੇ, ਤੇ ਉਹਨਾਂ ਨੂੰ ਰੱਬ ਲੰਬੀ ਉਮਰ ਦੇਵੇ।
ਅੱਛਾ, ਕਿਆ ਬਾਤ ਹੈ। ਜਾਂਦੇ ਜਾਂਦੇ ਇਹ ਵੀ ਪੁੱਛਣਾ ਚਾਹੁੰਦੇ ਆ ਵੀ ਉਹ ਬੈਰੀਕੇਡਿੰਗ ਐਤਕੀ ਮਜ਼ਬੂਤ ਕਰ ਲਈ, ਕਿਉਂਕਿ ਜਦੋਂ ਮਾਨ ਸਾਹਿਬ ਦਾ ਇਕੱਠ ਹੁੰਦਾ ਨਾ ਤੇ ਉਹ ਬੈਰੀਕੇਡਿੰਗ ਤਾਂ ਐਂ ਜਿਵੇਂ ਲੋਕ ਛੱਲੀ ਭੰਨ ਦਿੰਦੇ ਐ ਟੁੱਟ ਜਾਂਦੀ ਹੈ।
ਦੇਖੋ ਜੀ, ਇਹ ਵੀ ਤੇ ਅਸੀਂ ਟਰਾਈ ਕਰ ਸਕਦੇ ਹਾਂ, ਕਹਿ ਕੁਛ ਨਹੀਂ ਸਕਦੇ ਇਹਦੇ ਬਾਰੇ।
ਨਹੀਂ, ਪਿਆਰ ਕਹਿ ਸਕਦੇ।
ਤਿਆਰ ਆ, ਤਿਆਰ ਆ, ਪੂਰੇ ਤਿਆਰ ਆ ਜੀ।
ਚਲੋ ਬਾਈ ਜੀ, ਸੈਮੀ ਬਾਈ ਕੀ ਕਹਿਣਾ ਚਾਹੋਗੇ? ਮੁੱਲਾਂਪੁਰ ਸਾਹਿਬ ਨੇ ਬਹੁਤ ਜਾਣਕਾਰੀ ਦਿੱਤੀ ਆ ਕੱਪ ਬਾਰੇ, ਤੁਸੀਂ ਕੀ ਕਹਿਣਾ?
ਬਾਈ ਜੀ, ਮੈਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਤੇ ਵੱਧ ਚੜ੍ਹ ਕੇ ਇਹਦੇ ਵਿੱਚ ਆਓ ਤੇ ਪਿਆਰ ਦਿਓ ਸਾਨੂੰ ਜਿੰਨਾ।
ਹਾਂ, ਤੁਸੀਂ ਪ੍ਰਧਾਨ ਹੋ, ਤੁਹਾਡਾ ਮੈਂ ਜਦੋਂ ਪੋਸਟਰ ਤੇ ਦੇਖਦੇ ਆ ਵੀ ਸੈਮੀ ਬਾਈ ਪ੍ਰਧਾਨ ਨੇ, ਪ੍ਰਧਾਨ ਤੇ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ, ਤੇ ਉਹ ਜ਼ਿੰਮੇਵਾਰੀ ਤੁਸੀਂ ਲੱਗਦਾ ਵੀ ਪੂਰੀ ਤਨਦੇਹੀ ਦੇ ਨਾਲ ਤਿਆਰ ਹੋ? ਕਿਉਂਕਿ ਦਰਸ਼ਕ ਨੇ ਜਿਹੜੇ ਸਭ ਤੋਂ ਜ਼ਿਆਦਾ ਨਾਰਾਜ਼ ਪ੍ਰਧਾਨ ਨਾਲ ਹੋ ਜਾਂਦੇ ਵੀ ਪ੍ਰਧਾਨ ਸਾਹਿਬ ਨੇ ਸਾਨੂੰ ਆਹ ਚੀਜ਼ ਨਹੀਂ ਦਿੱਤੀ।
ਨਹੀਂ ਜੀ, ਇੱਧਰ ਦੀ ਕੋਈ ਗੱਲ ਨਹੀਂ ਹੈ, ਨਾ ਅਸੀਂ ਨਾਰਾਜ਼ ਹੋਣ ਦੇਵਾਂਗੇ, ਸਾਰੇ ਖੁਸ਼ ਹੋ ਕੇ ਤੋਰਾਂਗੇ।
ਕਿਆ ਬਾਤ ਹੈ। ਤੇ ਮੁੱਲਾਂਪੁਰ ਸਾਹਿਬ, ਜਾਂਦੇ ਜਾਂਦੇ ਜਿਹੜੇ ਦਰਸ਼ਕ ਨੇ ਜਿਹੜੇ ਤਿਆਰੀਆਂ ਖਿੱਚੀ ਬੈਠੇ ਨੇ, ਕਿਉਂਕਿ ਮੌਸਮ ਥੋੜਾ ਜਿਹਾ ਟੇਢਾ ਵਿੰਗਾ ਜਿਹਾ ਵੀ ਹੋਇਆ ਪਿਆ ਕੰਮ, ਤੇ ਤੁਸੀਂ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪੂਰੀਆਂ ਤਿਆਰੀਆਂ ਦੇ ਵਿੱਚ ਨੇ ਵੀ 10 ਮਾਰਚ ਨੂੰ ਮੁੱਲਾਂਪੁਰ ਪਹੁੰਚਣਾ?
ਅਸੀਂ ਤਾਂ ਜੀ ਸਾਰੇ ਪੰਜਾਬ ਵਾਲੇ ਵਾਸੀਆਂ ਨੂੰ, ਜਿੰਨੇ ਵੀ ਸਾਡੇ NRI ਭਰਾ ਬਾਹਰੋਂ ਆਏ ਹੋਏ ਆ, ਕੈਨੇਡਾ ਤੋਂ, ਅਮਰੀਕਾ ਤੋਂ, ਸਾਰੇ ਦੇਸ਼ਾਂ ਤੋਂ ਜਿੰਨੇ ਵੀ ਆਏ ਹੋਏ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਆਪਣੇ ਵੱਲੋਂ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ, ਜੇ ਤੁਸੀਂ ਪਹੁੰਚਣਾ, ਤੁਹਾਡਾ ਪਹੁੰਚਣਾ ਜ਼ਰੂਰੀ ਆ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੱਪ ਦੇਖਣ ਜ਼ਰੂਰ ਆਓ।
ਠੀਕ ਹੈ, ਧੰਨਵਾਦ ਜੀ। ਤੇ ਬਾਈ ਜੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਕੱਪ ਬਾਰੇ?
ਬਾਈ ਕਹਿਣਾ ਦਾ ਕੀ ਆ, ਸਾਰਾ ਕੋਈ ਮੈਨੇਜਮੈਂਟ ਪ੍ਰੋਪਰ ਆ ਸਾਡੀ, ਕੋਈ ਇਹੋ ਜਿਹਾ ਸੀਨ ਨਹੀਂ ਹੈ। ਸਾਨੂੰ ਅੱਜ 21 ਸਾਲ ਹੋ ਚੁੱਕਿਆ, ਬਾਈ ਨੇ ਜਿੱਦਾਂ ਕਿਹਾ ਕਿ ਹਾਂ ਵੀ ਪਹਿਲਾਂ 15 ਸਾਲ ਮਾਨ ਸਾਹਿਬ ਨੇ ਲਾਏ, ਗੁਰਦਾਸ ਮਾਨ ਬਾਈ ਜੀ ਹੁਣਾਂ ਨੇ ਲਾਏ ਆ, ਹੁਣ ਬਾਈ ਜੀ ਹੁਣੀ ਮਾਨ ਸਾਹਿਬ ਲਾ ਰਹੇ ਆ। ਤੇ ਜਿੰਨੀ ਉਮਰ ਸਾਡੀ ਬਾਈ ਜੀ ਹੁਣੀ ਭਾਵੇਂ ਬਾਹਰ ਰਹਿਣ ਜਿੰਨਾ ਮਰਜ਼ੀ, ਪਰ ਬਾਈ ਨੂੰ ਅਸੀਂ ਇੰਨਾ ਸੁਨੇਹਾ ਲਾਤਾ ਕਿ ਬਾਈ ਤੁਸੀਂ ਹਰੇਕ ਸਾਲ ਸਾਨੂੰ ਸੁਨੇਹਾ ਲਾਓ ਨਾ ਲਾਓ, ਪ੍ਰਧਾਨ ਦੀ ਵਾਲ ਗੱਲ ਕੋਈ ਨਹੀਂ, ਅਸੀਂ ਭਰਾ ਆ ਬਾਈ ਪਹਿਲਾਂ ਹਨਾ, ਕਿ ਜਿਹੜੀ ਤੁਸੀਂ ਸੇਵਾ, ਜਿਹੜੀ ਚੀਜ਼ਾਂ ਤੁਸੀਂ ਸਾਨੂੰ ਕਹੋਗੇ, ਅਸੀਂ ਸਭ ਤੋਂ ਪਹਿਲਾਂ ਮੁਕੰਮਲ ਹੋ ਕੇ ਅੱਗੇ ਹੋ ਕੇ ਕਰਾਂਗੇ। ਤੇ ਰਹੀ ਗੱਲ ਤੁਸੀਂ ਮਿਸਮੈਨੇਜਮੈਂਟ ਦੀ ਜਾਂ ਕਿਸੇ ਦੀ ਵੀ ਕਈ ਬੈਰੀਗੇਟਿੰਗ ਦੀ ਕੁਛ, ਬਾਈ ਐਤਕੀ ਹੋਰ ਬੜੀਆਂ ਜਗ੍ਹਾ ਹੋਇਆ ਹੋਊਗਾ ਕਿ ਐਤਕੀ ਕਿਸੇ ਨੂੰ ਜਿਵੇਂ ਕੁਛ ਵੀ ਤੁਸੀਂ ਕਹਿ ਰਹੇ ਹੋ ਖਿਡਾਰੀਆਂ ਨਾਲ ਹੁੰਦਾ ਕੁਛ ਹੁੰਦਾ, ਸਾਡੇ ਗੁਰੂ ਮਹਾਰਾਜ ਦੀ ਬਹੁਤ ਮਿਹਰ ਆ, ਅੱਜ ਤੱਕ ਇਹ ਹੈ ਜੀ ਨਾ ਮਿਸ ਹੈਪਨਿੰਗ ਹੋਈ ਆ ਤੇ ਨਾ ਹੀ ਮਹਾਰਾਜ ਰੱਖੇ ਨਾ ਅੱਜ ਤੱਕ ਇਹ ਇੱਦਾਂ ਦੀ ਹੋਊਗੀ ਬਾਈ।
ਨਹੀਂ ਬਿਲਕੁਲ, ਕਿਉਂਕਿ ਸਾਡਾ ਮਕਸਦ ਉਹ ਨਹੀਂ ਵੀਰੇ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਦਰਸ਼ਕ ਨੇ ਜਾਂ ਜਿਹੜਾ ਖਿਡਾਰੀ ਹੁੰਦਾ, ਜਦੋਂ ਪ੍ਰਧਾਨ ਸਾਹਿਬ ਜਾਂ ਬਾਈ ਜੀ ਹੁਣੀ ਮੁੱਲਾਂਪੁਰ ਸਾਹਿਬ ਜਦੋਂ ਕਿਸੇ ਨੂੰ ਆਪਾਂ ਗਰੰਟੀ ਦੇ ਦਿੰਦੇ ਆ ਵੀ ਯਾਰ ਕੋਈ ਨਹੀਂ ਬੇਪਰਵਾਹ ਹੋ, ਤਾਂ ਜਿਹੜਾ ਖਿਡਾਰੀ ਆ ਉਹਦਾ ਦੁੱਗਣਾ ਹੌਸਲਾ ਵੱਧ ਜਾਂਦਾ ਬਾਈ।
ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਜਿੰਨੇ ਖਿਡਾਰੀ ਆ, ਸਾਡੇ ਵੱਲੋਂ ਪੂਰੇ ਸਿਕਿਉਰਿਟੀ ਪ੍ਰਬੰਧ ਆ, ਉਹਨਾਂ ਨੂੰ ਬੇਪਰਵਾਹ ਹੋ ਕੇ ਆਉਣ ਖੇਡਣ, ਬਿਨਾਂ ਕਿਸੇ ਚਿੰਤਾ ਤੋਂ, ਬੇਡਰ ਹੋ ਕੇ ਖੇਡਣ ਆਉਣ, ਕੋਈ ਗੱਲ ਨਹੀਂ ਜੀ, ਪਰਮਾਤਮਾ ਸਾਡੇ ਨਾਲ ਆ, ਉਹਦੀ ਮਿਹਰ ਆ ਸਾਡੇ ਤੇ, ਕੋਈ ਗੱਲ ਨਹੀਂ ਇਸ ਤਰ੍ਹਾਂ ਦਾ ਕੋਈ ਵੀ ਹੈਪਨ।
ਬਾਕੀ ਬਾਈ ਕੈਨੇਡਾ 'ਚ ਰਹਿ ਕੇ ਜਿਹੜੇ ਭਰਾ ਨੇ ਜਿਹੜੇ ਹੌਸਲਾ ਦਿੰਦੇ ਨੇ, ਮਿਸ ਉੱਥੇ ਵੀ ਕਰਦੇ ਆ ਫਿਰ?
ਸਾਰਾ ਕੁਝ ਮਿਸ ਕਰਦੇ ਆ ਜੀ, ਸਾਰਾ ਸਾਲ ਹੀ ਮਿਸ ਕਰਦੇ ਆ, ਕੱਪ ਦਾ ਸਾਰਾ ਸਾਲ ਹੀ ਸਾਨੂੰ ਚਾਅ ਰਹਿੰਦਾ ਵਾ। ਤੇ ਬਾਕੀ ਤੁਸੀਂ ਸਾਡੇ ਪਾਲੀ ਰੂਮੀ ਖੜੇ ਆ ਬਾਈ ਜੀ, ਇਹਨਾਂ ਨਾਲ ਵੀ 2 ਮਿੰਟ ਗੱਲ ਕਰ ਲਓ।
ਹਾਂਜੀ ਹਾਂਜੀ ਬਾਈ ਜੀ ਆਓ, ਬਾਈ ਜੀ ਨਾਲ ਗੱਲ ਕਰ ਰਹੇ ਆ। ਬਾਈ ਕਿੰਨਾ ਕੁ ਚਾਅ ਪਹਿਲਾਂ ਤਾਂ ਇਹ ਦੱਸੋ ਕਬੱਡੀ ਕੱਪ ਦਾ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਜਿਹੜੇ ਇਹ ਕੱਪ ਆ ਬਾਈ ਜੀ, ਪਹਿਲੀ ਗੱਲ ਇਹ ਕੋਈ ਜਾਣ ਪਛਾਣ ਦੇ ਮੁਥਾਜ ਹੈ ਨਹੀਂਗੇ। ਇੰਦਰਜੀਤ ਸਿੰਘ ਮੁੱਲਾਂਪੁਰ, ਇਹ ਕੱਪ ਜਦੋਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਕਬੱਡੀ ਦਾ ਕੱਪ ਹੁੰਦਾ ਕਿਹੜੇ ਹਿਸਾਬ ਨਾਲ, ਇਹ ਉਸ ਤੋਂ ਪਹਿਲਾਂ ਗੁਰੂ ਨਾਨਕ ਸਟੇਡੀਅਮ ਕੱਪ ਹੁੰਦਾ ਸੀਗਾ ਇਹ। ਉਸ ਤੋਂ ਬਾਅਦ ਕੋਈ ਉਹੋ ਜਿਹੀ ਗੱਲਾਂ ਬਾਤਾਂ ਬਣੀਆਂ, ਫਿਰ ਇਹ ਇਹਨਾਂ ਨੇ ਆਪਦੇ ਲੈਵਲ 'ਤੇ ਕੱਪ ਕਰਾਉਣਾ ਸਟਾਰਟ ਕੀਤਾ। ਹੁਣ ਵੀ ਜਦੋਂ ਤੋਂ ਇਹ ਵਧੀਆ ਮਿੱਤਰਤਾ ਇਹਨਾਂ ਦੀ ਬਾਈ ਬੱਬੂ ਮਾਨ ਨਾਲ, ਹਰੇਕ ਸਾਲ ਉਹਨਾਂ ਦਾ ਵੀ ਇੱਕ ਸ਼ੋਅ ਕਰਾਉਂਦੇ ਆ। ਤੇ ਮੇਰੇ ਖਿਆਲ 'ਚ ਪੰਜਾਬ ਦਾ ਕੋਈ ਪਲੇਅਰ ਜਾਂ ਇੰਡੀਆ ਦਾ ਕੋਈ ਪਲੇਅਰ ਇਹੋ ਜਿਹਾ ਹੋਊ ਜਿਹੜਾ ਇਹਨਾਂ ਦੇ ਕੱਪ ਤੇ ਨਹੀਂ ਖੇਡਦਾ ਗਾ। ਤੇ ਇਸ ਵਾਰ ਵੀ ਇਹਨਾਂ ਨੇ ਪਹਿਲਾਂ ਜਿਹੜੀ ਅੱਜ ਦੀ ਤਰੀਕ ਸੀ ਇੱਕ, ਸੌਰੀ ਕੱਲ੍ਹ ਦੀ ਸੀਗੀ, ਇੱਕ ਰੱਖੀ ਗਈ ਸੀ, ਕੁਛ ਕਾਰਨਾਂ ਕਰਕੇ ਫਿਰ ਚੇਂਜ ਕਰਕੇ 10 ਰੱਖੀ ਆ। ਤੇ ਇਸ ਵਾਰ ਸਾਰੇ ਪੱਖੋਂ ਹੀ ਪੂਰੀਆਂ ਤਿਆਰੀਆਂ ਨੇ। ਬਾਕੀ ਤਾਂ ਜਿਹੜੇ ਦਰਸ਼ਕ ਆ, ਜਦੋਂ ਦਰਸ਼ਕ ਵੱਡੀ ਗਿਣਤੀ 'ਚ ਆਉਂਦੇ ਆ, ਉਹ ਹੌਸਲਾ ਵਧਾਉਂਦੇ ਆ। ਉਸ ਤੋਂ ਬਾਅਦ ਬੰਦੇ ਲਈ ਹੋਰ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਿਹੜਾ ਆਪਾਂ ਇੱਕ ਥਾਂ 'ਤੇ ਪਹੁੰਚਣਾ ਹੋਰ ਗੱਲ ਆ ਤੇ ਪਹੁੰਚ ਕੇ ਉੱਥੇ ਟਿਕੇ ਰਹਿਣਾ ਉਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਮੈਨੂੰ ਲੱਗਦਾ ਵੀ ਜਦੋਂ ਤੇ ਇਹ ਕੱਪ ਕਰਵਾ ਰਹੇ ਆ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਆ, ਵੀ ਪਰਮਾਤਮਾ ਇਹਨਾਂ ਤੇ ਮਿਹਰ ਬਣਾ ਭਰਿਆ ਹੱਥ ਰੱਖੇ। ਤੇ ਜਿੱਡਾ ਜਿਹੜੀ ਸਾਡੇ ਵਾਲੀ ਗੱਲਬਾਤ ਆ, ਜਿੰਨੇ ਜੋਗੇ ਹੈਗੇ ਆ, ਠੋਕ ਕੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਜੋੜ ਕੇ ਖੜੇ ਆ ਅਸੀਂ।
ਕੀ ਬਾਤ ਹੈ ਬਾਈ, ਇਹੀ ਭਰਾਵਾਂ ਦਾ ਜਿਹੜਾ ਮਾਣ ਹੁੰਦਾ ਹੈ। ਬਾਈ ਜੀ ਵੱਲੋਂ ਵੀ ਫੋਨ ਤੇ ਤਕਰੀਬਨ ਹੁੰਦਾ ਰਹਿੰਦਾ ਵੀ ਯਾਰ ਛੇਤੀ ਉਹ ਮਾਰਚ ਆਵੇ ਤੇ ਕਬੱਡੀ ਕੱਪ ਹੋਣ।
ਨਹੀਂ, ਇਸ ਲੈਵਲ ਤੇ ਹੋ ਕੇ ਬੰਦਾ ਜਿੰਨੀ ਨਿਮਰਤਾ ਇਹਨਾਂ 'ਚ ਆ ਜਾਂ ਇਹਨਾਂ ਦੀ ਟੀਮ 'ਚ ਆ, ਅਸੀਂ ਤਾਂ ਹਾਲੇ ਨਵੇਂ ਜੁੜੇ ਇਹਨਾਂ ਨਾਲ, ਅਸੀਂ ਤਾਂ ਦੇਖ ਦੇਖ ਵੱਡੇ ਹੋਏ ਆ, ਸਮਝ ਲਓ ਬਈ ਅਸੀਂ ਵੀ ਕੱਪ ਕਰਵਾਇਆ, ਪਰ ਅਸੀਂ ਇਹਨਾਂ ਨੂੰ ਦੇਖਦੇ ਰਹੇ ਹਾਂ ਪਹਿਲਾਂ ਬਈ ਗੁਰੂ ਨਾਨਕ ਸਟੇਡੀਅਮ ਕੱਪ ਹੋਊਗਾ ਤਾਂ ਅਸੀਂ ਦੇਖਣ ਜਾਵਾਂਗੇ। ਹੁਣ ਗੁਰੂ ਮਹਾਰਾਜ ਦੀ ਕਿਰਪਾ ਇਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ ਤੇ ਹੁਣ ਵੀ ਦੇਖਦੇ ਆ ਵੀ ਜਿੰਨੀ ਮੇਨ ਗੱਲ ਹੁੰਦੀ ਆ, ਜਿਹੜਾ ਮੋਢੀ ਹੁੰਦਾ ਉਹ 'ਚ ਨਿਮਰਤਾ ਦੀ ਗੱਲ ਹੁੰਦੀ ਆ। ਤੇ ਇਹ ਤਾਂ ਮੈਨੂੰ ਲੱਗਦਾ ਕੋਈ ਬੰਦਾ ਇਹੋ ਜਿਹਾ ਚਾਹੇ ਛੋਟਾ ਚਾਹੇ ਵੱਡਾ, ਵੀ ਹਰੇਕ ਨੂੰ ਆਪ ਫੋਨ ਕਰਕੇ ਬੁਲਾਉਂਦੇ ਆ ਵੀ ਇਸ ਤਰ੍ਹਾਂ ਕਰਕੇ ਤੂੰ ਦੱਸ ਕੀ ਕਰੇਂਗਾ, ਤੂੰ ਦੱਸ ਕੀ ਕਰੇਂਗਾ, ਆਪ ਮੂਹਰੇ ਹੋ ਕੇ ਜ਼ਿੰਮੇਵਾਰੀ ਨਿਭਾਉਂਦੇ ਆ। ਤੇ ਜਿਹੜਾ ਬੰਦਾ ਆਪ ਮੋਢੀ ਹੋ ਕੇ ਘਰ ਦਾ ਕੰਮ ਕਰਦਾ ਵਾ ਜਾਂ ਘਰ ਦਾ ਮੋਢੀ ਹੋਵੇ ਚਾਹੇ ਸੰਸਥਾ ਦਾ ਮੋਢੀ ਹੋਵੇ, ਤਾਂ ਉਹ ਚੀਜ਼ਾਂ ਚਾਹੇ ਘਰ ਹੋਵੇ ਚਾਹੇ ਸੰਸਥਾ ਹੋਵੇ, ਉਹ ਆਟੋਮੈਟਿਕ ਉੱਪਰ ਜਾਂਦੀ ਆ।
ਜੀ, ਤਾਂ ਜਿਹੜੇ ਦਰਸ਼ਕ ਨੇ ਜਿਹੜੇ ਠੰਡ ਕਰਕੇ ਜਿਹੜੇ ਕੁਮਲਾਏ ਜੇ ਬੈਠੇ ਆ, ਉਹਨਾਂ ਨੂੰ ਮਾੜਾ ਜਿਹਾ ਗਰਮ ਕਰ ਦਿਓ, ਉਹਨਾਂ ਨੂੰ ਮਾੜਾ ਜਿਹਾ ਇਹ ਦੱਸ ਦਿਓ ਵੀ ਬਾਈ 10 ਮਾਰਚ ਨੂੰ ਤਿਆਰੀਆਂ ਖਿੱਚ ਲਓ, ਕੋਈ ਠੰਡ ਠੁੰਡ ਲੱਗਣ ਨਹੀਂ ਦੇਣੀ ਉਹਦੇ ਜਿਹਦੇ ਧੌਲ ਪੈਣੀ।
ਨਹੀਂ, ਪਰਮਾਤਮਾ ਕਿਰਪਾ ਬਣਾਈ ਰੱਖੇ। ਵੱਡੀ ਗੱਲ ਆ ਪਰਮਾਤਮਾ ਦਾ ਓਟ ਆਸਰਾ ਹੁੰਦਾ ਤੇ ਨਾ ਤਾਂ ਜਿਹੜੇ ਟੀਮ ਦੇ ਮੈਂਬਰ ਆ ਨਾ ਤਾਂ ਉਹਨਾਂ ਵੱਲੋਂ ਕੋਈ ਘਾਟ ਆ ਤੇ ਪਲੇਅਰਾਂ ਵੱਲੋਂ ਵੀ ਪੂਰਾ ਫੁੱਲ ਸਹਿਯੋਗ ਆ। ਤੇ ਸ਼ਾਇਦ ਪੰਜਾਬ ਦਾ ਕੋਈ ਪਲੇਅਰ ਹੋ ਜਿਹੜਾ ਇਸ ਕੱਪ ਤੇ ਨਹੀਂ ਖੇਡੂਗਾ। ਤੇ ਦਰਸ਼ਕਾਂ ਮੂਹਰੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਈ ਤੁਸੀਂ ਵੀ ਜਿਵੇਂ ਐਫਰਟ ਕੀਤੇ ਜਾ ਰਹੇ ਵੀ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ ਤੇ ਬਾਈ ਬੱਬੂ ਮਾਨ ਨੂੰ ਵੀ ਲੋਕੀ ਪਿਆਰ ਕਰਦੇ ਆ ਤੇ ਉਹਨਾਂ ਨੇ ਵੀ ਉੱਥੇ ਹੁਣ ਉਹਨਾਂ ਨਾਲ ਕੋਈ ਉਸ ਦੀ ਗੱਲਬਾਤ ਹੈ ਨਹੀਂ, ਇਹਨਾਂ ਦਾ ਭਰਾਵਾਂ ਵਾਲਾ ਪਿਆਰ ਆ, ਉਹਨਾਂ ਨੇ ਵੀ ਆਉਣਾ ਤੇ ਉਸ ਦਿਨ ਆਪਾਂ ਆਜੋ ਸਾਰੇ ਰਲ ਕੇ ਲਾਵਾਂਗੇ ਰੌਣਕਾਂ ਬਾਬੇ ਦੀ ਕਿਰਪਾ ਨਾਲ।
ਧੰਨਵਾਦ।
ਹਾਂਜੀ।
ਸੋ ਇਹ ਸਨ ਬਾਈ ਇੰਦਰਜੀਤ ਮੁੱਲਾਂਪੁਰ ਹੋਣੀ, ਬਾਈ ਹੋਣੀ। ਤੋਂ ਤਿਆਰੀਆਂ ਖਿੱਚ ਲਓ, 10 ਮਾਰਚ ਨੂੰ ਕਬੱਡੀ ਕੱਪ, ਕੈਨੇਡਾ ਕਬੱਡੀ ਕੱਪ ਹੋਣ ਜਾ ਰਿਹਾ ਮੁੱਲਾਂਪੁਰ ਦਾਖਾਂ ਦੇ ਵਿੱਚ। ਸੋ ਸਾਰੇ ਜਣੇ ਤਿਆਰੀਆਂ ਖਿੱਚ ਲਓ, ਅੱਜ ਪੋਸਟਰ ਜਿਹੜਾ ਲਾਂਚ ਹੋਣਾ ਹੈ ਤੇ ਪੂਰੀਆਂ ਤਿਆਰੀਆਂ ਦੇ ਵਿੱਚ ਹੈ ਸਾਰੀ ਟੀਮ, ਤੇ ਤੁਸੀਂ ਵੀ ਖਿੱਚ ਲਓ ਤਿਆਰੀਆਂ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।